ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਉੱਪਰ ਸਵਾਗਤ ਹੈ। ਅੱਜ ਅਸੀਂ ਕਰਾਂਗੇ CBSE board ਦੀ 10th class ਦੀ punjabi ਸਾਹਿਤਕ ਕਿਰਨਾਂ ਭਾਗ 2 ਦਾ ਪਾਠ ਨੰਬਰ 4, gum ne rasoi vicho। ਤੇ ਬੱਚਿਓ, ਇਹ ਇੱਕ ਗਜ਼ਲ ਹੈ ਅਤੇ ਇਸ ਨੂੰ ਲਿਖਿਆ ਹੈ ਕਸ਼ਮੀਰ ਨੀਰ ਨੇ। ਤੇ ਇਸ ਵੀਡੀਓ ਵਿੱਚ ਅਸੀਂ ਇਸ ਪਾਠ ਦਾ ਅਭਿਆਸ ਕਰਾਂਗੇ। ਸਭ ਤੋਂ ਪਹਿਲੇ ਦੱਸੋ ਖਾਂ ਭਲਾ, ਪ੍ਰਸ਼ਨ ਨੰਬਰ ਪਹਿਲਾ ਹੈ, ਸਖਤ ਗਰਮੀ ਵਿੱਚ ਕੰਮ ਕਰਨ ਵਾਲੇ ਕਿਸ ਦੇ ਮੁਹਤਾਜ ਹੋ ਗਏ ਹਨ? ਤੇ ਬੱਚਿਓ, ਇਹਦਾ ਅਸੀਂ ਉੱਤਰ ਲਿਖਾਂਗੇ, ਸਖਤ ਗਰਮੀ ਵਿੱਚ ਕੰਮ ਕਰਨ ਵਾਲੇ ਏਸੀ ਅਤੇ ਕੂਲਰ ਦੇ ਮੁਹਤਾਜ ਹੋ ਗਏ ਹਨ। ਕਿਸ ਦੇ? ਏਸੀ ਅਤੇ ਕੂਲਰ ਦੇ। ਨੈਕਸਟ ਕੁਐਸਚਨ, ਸਾਨੂੰ ਸਾਡੀਆਂ ਕਹਾਣੀਆਂ ਕਿਹੜੀ ਭਾਸ਼ਾ ਵਿੱਚ ਸਮਝ ਆਉਂਦੀਆਂ ਹਨ? ਤੇ ਇਹਦਾ ਉੱਤਰ ਹੈ ਇੰਗਲਿਸ਼ ਭਾਸ਼ਾ ਵਿੱਚ। ਤੇ ਅਸੀਂ ਲਿਖਾਂਗੇ, ਸਾਨੂੰ ਸਾਡੀਆਂ ਕਹਾਣੀਆਂ ਅੰਗਰੇਜ਼ੀ ਜਾਂ ਇੰਗਲਿਸ਼ ਵਿੱਚ ਸਮਝ ਆਉਂਦੀਆਂ ਹਨ। ਪ੍ਰਸ਼ਨ ਨੰਬਰ ਤੀਸਰਾ ਹੈ, ਖੁਰਲੀ ਤੋਂ ਕੀ ਗਾਇਬ ਹੋ ਗਿਆ ਹੈ? ਤੇ ਬੱਚਿਓ, ਇਹਦਾ ਉੱਤਰ ਹੈ ਵਹਿੜਕੇ ਤੇ ਬਲਦ। ਇਹਨੂੰ ਲਿਖਾਂਗੇ, ਖੁਰਲੀ ਤੋਂ ਵਹਿੜਕੇ ਅਤੇ ਬਲਦ ਗਾਇਬ ਹੋ ਗਏ ਹਨ। ਕੁਐਸਚਨ ਨੰਬਰ ਚੌਥਾ, ਅੰਗਰੇਜ਼ ਦੇ ਪਿਛਲੱਗ ਬਣ ਕੇ ਕੀ ਅਸਰ ਹੋ ਗਿਆ ਹੈ? ਤੇ ਬੱਚਿਓ, ਕੀ ਅਸਰ ਹੋਇਆ ਕਿ ਅਸੀਂ ਆਪਣੀ ਪਹਿਚਾਣ ਨੂੰ ਗਵਾ ਚੁੱਕੇ ਹਾਂ। ਤੇ ਅਸੀਂ ਲਿਖਾਂਗੇ, ਅੰਗਰੇਜ਼ ਦੇ ਪਿਛਲੱਗ ਬਣ ਕੇ ਅਸੀਂ ਆਪਣੀ ਪਹਿਚਾਣ ਗਵਾ ਲਈ ਹੈ। ਨੈਕਸਟ ਕੁਐਸਚਨ, ਸੁਆਣੀਆਂ ਉੱਪਰ ਕਿਸ ਦਾ ਅਸਰ ਪੈ ਗਿਆ ਹੈ? ਤੇ ਅਸੀਂ ਉੱਤਰ ਲਿਖਾਂਗੇ, ਸੁਆਣੀਆਂ ਉੱਪਰ ਪੱਛਮੀ ਸੱਭਿਅਤਾ ਦਾ ਅਸਰ ਪੈ ਗਿਆ ਹੈ। ਨੈਕਸਟ ਕੁਐਸਚਨ ਆਏਗਾ, ਅਲਾਣੀ ਮੰਜੀ ਤੋਂ ਕੀ ਭਾਵ ਹੈ? ਤੇ ਬੱਚਿਓ, ਅਲਾਣੀ ਮੰਜੀ ਹੁੰਦੀ ਹੈ ਬਿਨਾਂ ਬਿਸਤਰੇ ਦੇ, ਜਿਹਦੇ ਉੱਪਰ ਨਾ ਤਾਂ ਕੋਈ ਤਲਾਈ, ਗੱਦਾ ਹੈ ਨਾ, ਤੇ ਨਾ ਹੀ ਕੋਈ ਚੱਦਰ ਵਿਛੀ ਹੋਏ, ਉਹਨੂੰ ਕਹਿੰਦੇ ਆ ਅਲਾਣੀ ਮੰਜੀ। ਤੇ ਅਸੀਂ ਇਹਦਾ ਉੱਤਰ ਲਿਖਾਂਗੇ, ਅਲਾਣੀ ਮੰਜੀ ਤੋਂ ਭਾਵ ਬਿਨਾਂ ਬਿਸਤਰੇ ਦੇ ਮੰਜੀ ਤੋਂ ਹੈ। ਨੈਕਸਟ ਕੁਐਸਚਨ, ਦੋਹਰੀ ਡੰਡੇ ਦੀ ਵਰਤੋਂ ਕਿਸ ਲਈ ਹੁੰਦੀ ਹੈ? ਤੇ ਇਹਦਾ ਉੱਤਰ ਹੈ, ਦੋਹਰੀ ਡੰਡੇ ਦੀ ਵਰਤੋਂ ਚਟਨੀ ਕੁੱਟਣ ਅਤੇ ਮਸਾਲੇ ਪੀਸਣ ਲਈ ਹੁੰਦੀ ਹੈ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਵੀ ਮਸਾਲੇ ਵਗੈਰਾ ਕੁੱਟਣੇ ਹੁੰਦੇ ਸੀ ਜਾਂ ਚਟਨੀ ਵਗੈਰਾ ਕੁੱਟਣੀ ਹੁੰਦੀ ਸੀ ਤੇ ਦੋਹਰੀ ਡੰਡੇ ਨਾਲ ਕੁੱਟੀ ਜਾਂਦੀ ਸੀ, ਲੇਕਿਨ ਅੱਜ ਕੱਲ੍ਹ ਗ੍ਰਾਈਂਡਰ ਆ ਗਏ ਨੇ ਮਸਾਲੇ ਵਗੈਰਾ ਪੀਸਣ ਦੇ ਲਈ। ਹੁਣ ਨੈਕਸਟ ਹੈ, ਹੇਠ ਲਿਖੀਆਂ ਕਾਵਿ ਸਤਰਾਂ ਪੜ੍ਹ ਕੇ ਪੁੱਛੇ ਗਏ ਪ੍ਰਸ਼ਨਾਂ ਦੇ ਉੱਤਰ ਦਿਓ। ਤੇ ਕਾਵਿ ਸਤਰਾਂ ਦਿੱਤੀਆਂ ਗਈਆਂ ਨੇ, ਖੁਰਲੀ ਤੋਂ ਵੈੜਕੇ ਬਲਦ ਕਿੱਥੇ ਤੁਰ ਗਏ, ਕਿੱਥੇ ਗਏ ਕਿੱਲੀਆਂ ਤੋਂ ਘੁੰਗਰੂ ਪੁਰਾਣੀਆਂ, ਹੁਣ ਤਾਂ ਸਮਝ ਅਸੀਂ ਸਕਦੇ ਹਾਂ ਤਾਈਓ, ਇੰਗਲਿਸ਼ 'ਚ ਦੱਸੋ ਸਾਨੂੰ ਸਾਡੀਆਂ ਕਹਾਣੀਆਂ। ਇਹਦੇ ਪੈਰੇ ਵਿੱਚੋਂ ਸਾਨੂੰ ਪ੍ਰਸ਼ਨ ਪੁੱਛਿਆ ਗਿਆ ਹੈ। ਪਹਿਲਾ ਪ੍ਰਸ਼ਨ ਹੈ, ਕਿੱਲੀ ਤੋਂ ਕੀ ਗਵਾਚ ਗਿਆ ਹੈ? ਤੇ ਬੱਚਿਓ, ਕਿੱਲੀ ਤੋਂ ਗਵਾਚ ਗਿਆ ਹੈ ਘੁੰਗਰੂ ਤੇ ਪੁਰਾਣੀ। ਅਸੀਂ ਲਿਖਾਂਗੇ, ਕਿੱਲੀ ਤੋਂ ਘੁੰਗਰੂ ਅਤੇ ਪੁਰਾਣੀ ਗਵਾਚ ਗਏ ਹਨ।
ਨੈਕਸਟ ਕੁਐਸਚਨ, ਖੁਰਲੀ ਉੱਪਰ ਕਿਸ ਦੀ ਘਾਟ ਮਹਿਸੂਸ ਹੋ ਰਹੀ ਹੈ? ਤੇ ਇਹਦਾ ਉੱਤਰ ਲਿਖਾਂਗੇ, ਖੁਰਲੀ ਉੱਪਰ ਵਹਿੜਕੇ ਅਤੇ ਬਲਦ ਦੀ ਘਾਟ ਮਹਿਸੂਸ ਹੋ ਰਹੀ ਹੈ। ਨੈਕਸਟ ਕੁਐਸਚਨ, ਹੁਣ ਸਾਨੂੰ ਕਿਹੜੀ ਭਾਸ਼ਾ ਸਮਝ ਆਉਂਦੀ ਹੈ? ਇਹਦਾ ਉੱਤਰ ਹੈ, ਹੁਣ ਸਾਨੂੰ ਅੰਗਰੇਜ਼ੀ ਜਾਂ ਫਿਰ ਇੰਗਲਿਸ਼ ਭਾਸ਼ਾ ਸਮਝ ਆਉਂਦੀ ਹੈ। ਨੈਕਸਟ ਕੁਐਸਚਨ ਹੈ, ਇਹਨਾਂ ਕਾਵਿ ਸਤਰਾਂ ਦਾ ਭਾਵ 20-25 ਸ਼ਬਦਾਂ ਵਿੱਚ ਲਿਖੋ। ਜਿਸ ਤਰ੍ਹਾਂ ਜਿਹੜਾ ਦਿੱਤਾ ਹੋਇਆ ਨਾ ਸਾਨੂੰ ਚਾਰ ਸਤਰਾਂ, ਇਹਨਾਂ ਦਾ ਅਰਥ ਲਿਖਣਾ ਹੈ, ਭਾਵ ਲਿਖਣਾ ਇਹਨਾਂ ਦਾ। ਤੇ ਅਸੀਂ ਲਿਖਾਂਗੇ, ਇਹ ਕਾਵਿ ਸਤਰਾਂ ਦਾ ਭਾਵ ਹੈ ਕਿ ਅੱਜ ਕੱਲ੍ਹ ਖੁਰਲੀ ਉੱਤੇ ਸਾਡੇ ਜਾਨਵਰ ਵਹਿੜਕੇ ਤੇ ਬਲਦ ਗਾਇਬ ਹੋ ਗਏ ਹਨ ਅਤੇ ਕਿੱਲੀਆਂ ਉੱਤੇ ਜਾਨਵਰਾਂ ਦੇ ਗਲ ਪਾਉਣ ਵਾਲੇ ਘੁੰਗਰੂ ਤੇ ਉਹਨਾਂ ਨੂੰ ਤੋਰਨ ਵਾਲੀ ਪਰਾਣੀ ਵੀ ਗਾਇਬ ਹੋ ਗਈ ਹੈ। ਅਸੀਂ ਆਪਣਾ ਹੀ ਇਤਿਹਾਸ ਅੰਗਰੇਜ਼ੀ ਭਾਸ਼ਾ ਵਿੱਚ ਸਮਝਦੇ ਅਤੇ ਪੜ੍ਹਦੇ ਹਾਂ। ਹੁਣ ਨੈਕਸਟ ਕੁਐਸਚਨ ਹੈ, ਆਓ ਕੁਛ ਹੋਰ ਕਰੀਏ ਪਾਠ ਤੋਂ ਅੱਗੇ। ਪਹਿਲਾ ਪ੍ਰਸ਼ਨ ਹੈ, ਪੰਜਾਬੀ ਸੱਭਿਆਚਾਰ ਉੱਪਰ ਪੱਛਮੀ ਪ੍ਰਭਾਵ ਪੈ ਗਿਆ ਹੈ, ਕੀ ਤੁਸੀਂ ਇਸ ਵਿਚਾਰ ਨਾਲ ਸਹਿਮਤ ਹੋ? ਆਪਣੀਆਂ ਦਲੀਲਾਂ ਦਿਓ। ਤੇ ਬੱਚਿਓ, ਇਹ ਗੱਲ ਬਿਲਕੁਲ ਸਹੀ ਹੈ। ਅਸੀਂ ਲਿਖਾਂਗੇ, ਹਾਂ, ਅਸੀਂ ਇਸ ਵਿਚਾਰ ਨਾਲ ਸਹਿਮਤ ਹਾਂ ਕਿ ਪੰਜਾਬੀ ਸੱਭਿਆਚਾਰ ਉੱਪਰ ਪੱਛਮੀ ਪ੍ਰਭਾਵ ਪੈ ਗਿਆ ਹੈ। ਪੰਜਾਬੀ ਆਪਣਾ ਸੱਭਿਆਚਾਰ ਭੁੱਲਦੇ ਜਾ ਰਹੇ ਹਨ। ਇੱਥੋਂ ਤੱਕ ਕਿ ਪੰਜਾਬੀਆਂ ਨੇ ਆਪਣਾ ਖਾਣ ਪੀਣ ਤੇ ਰਹਿਣ ਸਹਿਣ ਵੀ ਪੱਛਮੀ ਬਣਾ ਲਿਆ ਹੈ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਆਪਣੇ ਪੰਜਾਬੀ ਸੱਭਿਆਚਾਰ ਬਾਰੇ ਕੁਛ ਵੀ ਪਤਾ ਨਹੀਂ ਹੈ। ਤੇ ਬੱਚਿਓ, ਜਿਹੜਾ ਸਾਡਾ ਐਕਚੁਅਲ ਕਲਚਰ ਹੈ, ਪੰਜਾਬੀ ਸੱਭਿਆਚਾਰ, ਉਹ ਸੱਚੀ ਮੁੱਚੀ ਅਸੀਂ ਗਵਾ ਚੁੱਕੇ ਹਾਂ। ਨਾ ਤਾਂ ਅਸੀਂ ਉਹੋ ਜਿਹਾ ਪਹਿਰਾਵਾ ਹੀ ਪਾਉਂਦੇ ਹਾਂ, ਨਾ ਹੀ ਸਾਡਾ ਖਾਣ ਪੀਣ ਉਹੋ ਜਿਹਾ ਰਹਿ ਗਿਆ ਹੈ, ਠੀਕ ਹੈ। ਅੱਜ ਕੱਲ੍ਹ ਅਸੀਂ ਜੂਸ ਪੀਂਦੇ ਹਾਂ, ਡਿਫਰੈਂਟ ਡਿਫਰੈਂਟ ਸ਼ੇਕ ਪੀਂਦੇ ਹਾਂ, ਜਦ ਕਿ ਪਹਿਲੇ ਲੋਕ ਲੱਸੀਆਂ ਵਗੈਰਾ ਪੀਂਦੇ ਹੁੰਦੇ ਸੀ, ਦਹੀਂ ਦੀ ਲੱਸੀ, ਚਾਟੀ ਦੀ ਲੱਸੀ, ਹੈ ਨਾ। ਨੈਕਸਟ ਹੈ ਕਿ ਪਾਰੰਪਰਿਕ ਪੰਜਾਬੀ ਜੀਵਨ ਜਾਚ ਨੂੰ ਬਚਾਇਆ ਜਾ ਸਕਦਾ ਹੈ? ਆਪਣੇ ਸੁਝਾਅ ਪੇਸ਼ ਕਰੋ। ਪਾਰੰਪਰਿਕ ਮੀਨਸ ਜਿਹੜੀ ਸਾਡੀ ਪਿਛਲੀ, ਜਿਹੜਾ ਸਾਡਾ ਸੱਭਿਆਚਾਰ ਹੈ, ਜਿਹੜੀ ਸਾਡਾ ਜੀਵਨ ਜਾਚ, ਮੀਨਸ ਕਿ ਜਿਸ ਤਰ੍ਹਾਂ ਅਸੀਂ ਪਹਿਲੇ ਲੋਕ ਰਹਿੰਦੇ ਸੀਗੇ, ਸਾਡਾ ਖਾਣ ਪੀਣ, ਰਹਿਣ ਸਹਿਣ, ਉਹ ਪੁੱਛ ਰਹੇ ਨੇ ਕਿ ਉਹਨੂੰ ਬਚਾਇਆ ਜਾ ਸਕਦਾ ਵਾ। ਤੇ ਅਸੀਂ ਉੱਤਰ ਲਿਖਾਂਗੇ, ਹਾਂ, ਅਸੀਂ ਪਾਰੰਪਰਿਕ ਸੱਭਿਆਚਾਰ ਜੀਵਨ ਜਾਚ ਨੂੰ ਬਚਾ ਸਕਦੇ ਹਾਂ। ਇਸ ਲਈ ਜ਼ਰੂਰੀ ਹੈ ਕਿ ਮਾਵਾਂ ਆਪਣੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਬਾਰੇ ਦੱਸਣ ਅਤੇ ਆਪਣੇ ਪੰਜਾਬੀ ਖਾਣੇ ਜਿਵੇਂ ਕਿ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਆਦਿ ਬਾਰੇ ਦੱਸੇ। ਸਾਨੂੰ ਵੀ ਆਪਣੇ ਪਹਿਰਾਵੇ, ਭਾਸ਼ਾ ਅਤੇ ਰਹਿਣ ਸਹਿਣ ਨੂੰ ਅਪਣਾਉਣਾ ਚਾਹੀਦਾ ਹੈ, ਠੀਕ ਹੈ। ਤੇ ਬੱਚਿਓ, ਅਸੀਂ ਕਿਸ ਤਰ੍ਹਾਂ ਅਪਣਾ ਸਕਦੇ ਹਾਂ? ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈ, ਉਹ ਇਸਤਰੀ ਦਾ ਹੋ ਸਕਦਾ ਹੈ, ਠੀਕ ਹੈ ਨਾ, ਔਰਤਾਂ ਦਾ ਹੋ ਸਕਦਾ ਹੈ। ਅਗਰ ਸਾਡੀਆਂ ਮਾਵਾਂ ਸਾਨੂੰ ਘਰ ਦਾ ਖਾਣਾ, ਸਾਡਾ ਪੰਜਾਬੀ ਜਿਹੜਾ ਫੂਡ ਹੈ, ਅਗਰ ਉਹ ਬਣਾ ਕੇ ਖਵਾਉਣ, ਠੀਕ ਹੈ, ਜਿਹੜਾ ਸਾਡਾ ਪਹਿਰਾਵਾ ਵਾ, ਠੀਕ ਹੈ, ਸੂਟ ਸਲਵਾਰ ਹੋ ਗਿਆ, ਕੁੜਤਾ ਚਾਦਰਾ ਹੋ ਗਿਆ ਨਾ, ਜਿਹੜੇ ਜੈਂਟਸ ਲੋਕ ਪਾਉਂਦੇ ਆ, ਅਗਰ ਸਾਰੇ ਉਸ ਤਰ੍ਹਾਂ ਪਾਉਣ ਤਾਂ ਅਸੀਂ ਜਿਹੜਾ ਆਪਣਾ ਸੱਭਿਆਚਾਰ ਆ ਉਹ ਬਚਾ ਸਕਦੇ ਹਾਂ। ਉਹਦੇ ਨਾਲ ਕੀ ਆ, ਆਪਣਾਪਨ ਆਉਂਦਾ ਸਾਡੇ ਖਾਣ ਪੀਣ ਦੇ ਵਿੱਚ। ਜਿਸ ਤਰ੍ਹਾਂ ਪਹਿਲੇ ਲੋਕ ਪਿੰਡਾਂ ਦੇ ਵਿੱਚ ਰਹਿੰਦੇ ਸੀ, ਕਿੰਨੀ ਸਾਂਝ ਸੀ ਇੱਕ ਦੂਸਰੇ ਦੇ ਨਾਲ, ਘਰ ਦੇ ਨਾਲ ਬਿਲਕੁਲ ਜਿਹੜੇ ਘਰ ਜੁੜੇ ਹੁੰਦੇ ਸੀ ਅਤੇ ਸਾਂਝਾਂ ਹੁੰਦੀਆਂ ਸੀ। ਅੱਜ ਕੱਲ੍ਹ ਘਰਾਂ ਦੇ ਵਿੱਚ ਕੋਈ ਸਾਂਝਾ ਨਹੀਂ ਹੈ, ਕਿਸੇ ਦੇ ਦੁੱਖ ਸੁੱਖ ਦਾ ਕਿਸੇ ਨੂੰ ਪਤਾ ਨਹੀਂ ਹੈ ਕਿ ਦੂਸਰੇ ਦੇ ਘਰ ਵਿੱਚ ਕੀ ਹੋ ਰਿਹਾ ਅਤੇ ਕੀ ਨਹੀਂ ਹੋ ਰਿਹਾ। ਹੁਣ ਅਸੀਂ ਕਰਾਂਗੇ ਅਗਲਾ ਕੁਐਸਚਨ, ਪੰਜਾਬ ਦਾ ਨਾਂ ਕਿੰਨਾ ਪੰਜ ਦਰਿਆਵਾਂ ਕਰਕੇ ਹੈ? ਭਾਰਤ ਦੇ ਨਕਸ਼ੇ 'ਤੇ ਇਹਨਾਂ ਦਰਿਆਵਾਂ ਨੂੰ ਚਿੰਨ੍ਹਿਤ ਕਰੋ। ਤੇ ਬੱਚਿਓ, ਪੰਜਾਬ ਦਾ ਨਾਮ ਪੰਜ ਦਰਿਆਵਾਂ ਕਰਕੇ ਆ, ਰਾਵੀ, ਸਤਲੁਜ, ਬਿਆਸ ਤੇ ਚਿਨਾਬ, ਤੇ ਪੰਜਵਾਂ ਦਰਿਆ ਹੈ ਜਿਹਲਮ। ਠੀਕ ਹੈ, ਤੇ ਬੱਚਿਓ, ਇਹਨਾਂ ਦੇ ਵਿੱਚੋਂ ਜਿਹੜਾ ਰਾਵੀ, ਸਤਲੁਜ ਤੇ ਬਿਆਸ ਦਰਿਆ ਵਾ, ਇਹ ਹੀ ਤਿੰਨੇ ਹੁਣ ਜਿਹੜੇ ਸਿਰਫ ਪੰਜਾਬ ਦਾ ਭਾਗ ਰਹਿ ਗਏ ਨੇ। ਚਿਨਾਬ ਤੇ ਜਿਹੜਾ ਜਿਹਲਮ ਦਰਿਆ ਵਾ, ਇਹ ਜੰਮੂ ਕਸ਼ਮੀਰ ਸਟੇਟ ਦੇ ਵਿੱਚ ਪੈਂਦਾ ਏ। ਲੇਕਿਨ ਪੰਜਾਬ ਦਾ ਨਾਮ ਇਹਨਾਂ ਪੰਜਾਂ ਦਰਿਆਵਾਂ ਕਰਕੇ ਪਿਆ ਸੀ, ਮੀਨਸ ਕਿ ਪੰਜ ਆਬ ਮੀਨਸ ਪੰਜ ਦਰਿਆਵਾਂ ਦੀ ਧਰਤੀ। ਨੈਕਸਟ ਕੁਐਸਚਨ, ਪੰਜਾਬੀ ਦਿਹਾਤੀ ਜੀਵਨ ਜਾਂਚ ਨਾਲ ਸੰਬੰਧਿਤ ਸੰਦਾਂ, ਚੀਜ਼ਾਂ, ਵਸਤੂਆਂ ਦੀ ਸੂਚੀ ਬਣਾਓ, ਉਹਨਾਂ ਦੇ ਕੰਮ ਦਾ ਵੇਰਵਾ ਵੀ ਦਿਓ। ਤੇ ਬੱਚਿਓ, ਪੰਜਾਬੀ ਦਿਹਾਤੀ ਜੀਵਨ ਜਾਂਚ ਮੀਨਸ ਕਿ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਸੰਦ ਵਰਤੇ ਜਾਂਦੇ ਆ, ਠੀਕ ਹੈ, ਖੇਤੀ ਕਰਨ ਲਈ ਸੰਦ ਵਰਤੇ ਜਾਂਦੇ ਆ, ਜਾਂ ਫਿਰ ਜਿਸ ਤਰ੍ਹਾਂ ਮਿਸਤਰੀ ਵਗੈਰਾ ਜਿਹੜੇ ਆਪਣੇ ਸੰਦ ਵਰਤਦੇ ਆ, ਹੈ ਨਾ, ਉਹਨਾਂ ਬਾਰੇ ਦੱਸਣਾ ਹੈ। ਜਿਸ ਤਰ੍ਹਾਂ ਕਹੀ ਆ, ਕਹੀ ਕਾਹਦੇ ਲਈ ਯੂਜ਼ ਕੀਤੀ ਜਾਂਦੀ ਆ? ਮਿੱਟੀ ਨੂੰ ਪੁੱਟਣ ਵਾਸਤੇ, ਹੈ ਨਾ। ਦਾਤਰੀ ਮੀਨਸ ਕਿ ਜਿਹੜੇ ਮੱਝਾਂ ਨੂੰ ਪਾਉਣ ਵਾਲਾ ਚਾਰਾ, ਮੀਨਸ ਜਿਹੜੇ ਪੱਠਿਆਂ ਨੂੰ ਕੱਟਣ ਵਾਸਤੇ ਦਾਤਰੀ ਦੀ ਵਰਤੋਂ ਕੀਤੀ ਜਾਂਦੀ ਹੈ। ਕੁਹਾੜੀ, ਕੁਹਾੜੀ ਨੂੰ ਕਾਹਦੇ ਲਈ ਵਰਤਦੇ ਹਾਂ? ਲੱਕੜੀ ਨੂੰ ਕੱਟਣ ਦੇ ਵਾਸਤੇ ਕੁਹਾੜੀ ਦੀ ਜ਼ਰੂਰਤ ਹੁੰਦੀ ਹੈ। ਹਥੌੜਾ, ਕਿਸੇ ਚੀਜ਼ ਨੂੰ ਠੋਕਣ ਦੇ ਲਈ ਅਸੀਂ ਹਥੌੜੇ ਦੀ ਵਰਤੋਂ ਕਰਦੇ ਹਾਂ। ਅਤੇ ਹਲ, ਹਲ ਜਿਹੜੇ ਕਿਸਾਨ ਆ ਉਹ ਆਪਣੀ ਜ਼ਮੀਨ ਨੂੰ ਪੋਲਾ ਕਰਨ ਦੇ ਵਾਸਤੇ ਹਲਾਂ ਦੀ ਵਰਤੋਂ ਕਰਦੇ ਆ। ਲੇਕਿਨ ਅੱਜ ਕੱਲ੍ਹ ਜਿਹੜਾ ਉਹ ਵੀ ਕੰਮ ਹੈ ਟਰੈਕਟਰ ਕਰਨ ਲੱਗ ਪਏ ਆ। ਨੈਕਸਟ ਕੁਐਸਚਨ ਆਏਗਾ, ਕਦਰਾਂ ਕੀਮਤਾਂ ਦੇ ਆਧਾਰ ਉੱਪਰ ਸਮਕਾਲੀ ਪੰਜਾਬੀ ਸੱਭਿਆਚਾਰ ਬਾਰੇ ਟਿੱਪਣੀ ਕਰੋ। ਸਮਕਾਲੀ ਪੰਜਾਬੀ ਸੱਭਿਆਚਾਰ ਮਤਲਬ ਜਿਹੜਾ ਸਾਡਾ ਹੁਣ ਦਾ, ਮੀਨਸ ਕਿ ਜਿਹੜਾ ਪ੍ਰੈਜ਼ੈਂਟ ਸੱਭਿਆਚਾਰ, ਉਹਦੇ ਬਾਰੇ ਉਹਨਾਂ ਨੇ ਦੱਸਿਆ ਵਾ ਕਿ ਜਿਹੜੀਆਂ ਕਦਰਾਂ ਕੀਮਤਾਂ ਦੇ, ਕਿਹੜੀਆਂ ਕਦਰਾਂ ਕੀਮਤਾਂ, ਜਿਸ ਤਰ੍ਹਾਂ ਵੱਡਿਆਂ ਦਾ ਸਤਿਕਾਰ ਕਰੋ, ਛੋਟਿਆਂ ਨਾਲ ਪਿਆਰ ਕਰੋ, ਹੈ ਨਾ, ਸਾਰਿਆਂ ਨਾਲ ਨਿਮਰਤਾ ਦੇ ਨਾਲ ਬੋਲੋ, ਸਾਰਿਆਂ ਦੀ ਰਿਸਪੈਕਟ ਕਰੋ, ਹੈ ਨਾ। ਇਹ ਕਦਰਾਂ ਕੀਮਤਾਂ ਬਾਰੇ ਦੱਸਣਾ ਕਿ ਅੱਜ ਕੱਲ੍ਹ ਜਿਹੜਾ ਸਮਕਾਲੀ ਪੰਜਾਬ ਹੈ ਉਹਦੇ ਉੱਪਰ ਇਹਦਾ ਕੀ ਅਸਰ ਹੈ। ਇਹਦਾ ਲਿਖਾਂਗੇ ਅਸੀਂ, ਸਮਕਾਲੀ ਪੰਜਾਬੀ ਸੱਭਿਆਚਾਰ ਵਿੱਚ ਕਦਰਾਂ ਕੀਮਤਾਂ ਖਤਮ ਹੁੰਦੀਆਂ ਜਾ ਰਹੀਆਂ ਹਨ। ਜਿਵੇਂ ਕਿ ਪਹਿਲਾਂ ਲੋਕਾਂ ਵਿੱਚ ਆਪਸੀ ਭਾਈਚਾਰਾ, ਪਿਆਰ ਅਤੇ ਸਾਂਝ ਸੀ, ਪਰ ਅੱਜ ਕੱਲ੍ਹ ਲੋਕ ਇਕੱਲੇ ਰਹਿਣਾ ਜ਼ਿਆਦਾ ਪਸੰਦ ਕਰਦੇ ਹਨ। ਅੱਜ ਕੱਲ੍ਹ ਲੋਕ ਨਾ ਤਾਂ ਵੱਡਿਆਂ ਦਾ ਸਤਿਕਾਰ ਕਰਦੇ ਹਨ ਅਤੇ ਨਾ ਹੀ ਛੋਟਿਆਂ ਨਾਲ ਪਿਆਰ। ਲੋਕ ਆਪਣੇ ਹੰਕਾਰ ਵਿੱਚ ਫਸੇ ਹੋਏ ਹਨ।
ਨੈਕਸਟ ਕੁਐਸਚਨ ਆਏਗਾ, ਹੇਠ ਲਿਖੇ ਕਾਵਿ ਟੋਟੇ ਦੀ ਪ੍ਰਸੰਗ ਸਹਿਤ ਵਿਆਖਿਆ ਕਰੋ। ਕਿਹੜਾ ਕਾਵਿ ਟੋਟਾ ਦਿੱਤਾ ਹੋਇਆ ਹੈ? gum ne rasoi vicho ਚਾਟੀਆਂ ਮਧਾਣੀਆਂ, ਬਰਗਰਾਂ ਤੇ ਪੀਜ਼ਿਆਂ ਨੇ ਪੱਟੀਆਂ ਸੁਆਣੀਆਂ, ਖਾਣ ਪੀਣ ਪਹਿਰਾਵਾ ਆਪਣਾ ਗਵਾਚਿਆ, ਵਗੀਆਂ ਨੇ ਪੱਛਮੀ ਹਵਾਵਾਂ ਮਰ ਜਾਣੀਆਂ। ਇਹਦਾ ਅਸੀਂ ਪਹਿਲੇ ਪ੍ਰਸੰਗ ਲਿਖਾਂਗੇ। ਪ੍ਰਸੰਗ ਦੇ ਵਿੱਚ ਅਸੀਂ ਮੈਂਸ਼ਨ ਕਰਾਂਗੇ, ਇਹ ਕਾਵਿ ਟੋਟਾ ਸਾਡੀ ਪੰਜਾਬੀ ਦੀ ਪਾਠ ਪੁਸਤਕ ਸਾਹਿਤਕ ਕਿਰਨਾਂ ਭਾਗ 2 ਵਿੱਚ ਦਰਜ ਕਵਿਤਾ gum ne rasoi vicho ਲਈਆਂ ਗਈਆਂ ਹਨ। ਇਹ ਕਵਿਤਾ ਪੰਜਾਬ ਦੇ ਉੱਘੇ ਕਵੀ ਕਸ਼ਮੀਰ ਨੀਲ ਦੁਆਰਾ ਰਚਿਤ ਹੈ। ਹੁਣ ਅਸੀਂ ਵਿਆਖਿਆ ਦੇ ਵਿੱਚ ਲਿਖਾਂਗੇ, ਇਹਨਾਂ ਕਾਵਿ ਸਤਰਾਂ ਵਿੱਚ ਕਵੀ ਦਾ ਭਾਵ ਹੈ ਕਿ ਅੱਜ ਕੱਲ੍ਹ ਪੰਜਾਬੀ ਸੱਭਿਆਚਾਰ ਉੱਪਰ ਪੱਛਮੀ ਸੱਭਿਅਤਾ ਦਾ ਰੰਗ ਚੜ੍ਹ ਗਿਆ ਹੈ। ਮੁਟਿਆਰਾਂ ਅੱਜ ਕੱਲ੍ਹ ਪੰਜਾਬੀ ਖਾਣ ਪੀਣ ਫੁਲਕੇ, ਬਰਗਰ, ਪੀਜ਼ੇ ਖਾਣਾ ਜ਼ਿਆਦਾ ਪਸੰਦ ਕਰਦੀਆਂ ਹਨ। ਪੱਛਮੀ ਸੱਭਿਅਤਾ ਦੇ ਪਿੱਛੇ ਲੱਗ ਕੇ ਲੋਕਾਂ ਨੇ ਆਪਣਾ ਪਹਿਰਾਵਾ ਵੀ ਪੂਰੀ ਤਰ੍ਹਾਂ ਬਦਲ ਲਿਆ ਹੈ। ਹੁਣ ਨੈਕਸਟ ਹੈ ਜੋੜ ਬਣਾਓ। ਜੋੜ ਦੇ ਵਿੱਚ ਮਤਲਬ ਜਿਸ ਤਰ੍ਹਾਂ ਕੂਲਰ ਆ, ਕੂਲਰ ਸਾਨੂੰ ਕੀ ਦਿੰਦਾ ਹੈ? ਹਵਾ, ਠੀਕ ਹੈ ਨਾ? ਤੇ ਜਿਸ ਤਰ੍ਹਾਂ ਮੰਜੀਆਂ, ਮੰਜੀਆਂ ਕਿਹੜੀਆਂ? ਅਲਾਣੀਆਂ, ਠੀਕ ਹੈ, ਬਿਨਾਂ ਬਿਸਤਰਿਆਂ ਦੇ ਮੰਜੀਆਂ। ਤੇ ਘੁੰਗਰੂ ਕਿਹਨਾਂ ਦੇ ਗਲਾਂ 'ਚ ਪੈਂਦੇ ਆ? ਬਲਦਾਂ ਦੇ ਗਲਾਂ ਦੇ ਵਿੱਚ। ਆਬ, ਆਬ ਦਾ ਅਰਥ ਹੁੰਦਾ ਹੈ ਬੱਚਿਓ ਪਾਣੀ, ਠੀਕ ਹੈ, ਲੇਕਿਨ ਇੱਥੇ ਇਹਨਾਂ ਨੇ ਦਿੱਤਾ ਹੋਇਆ ਹੈ ਧੂੰਆਂ, ਠੀਕ ਹੈ। ਇਹਦਾ ਮਤਲਬ ਕਿ ਕੋਈ ਮੈਚ ਨਹੀਂ ਬਣਦਾ, ਮੈਨੂੰ ਲੱਗ ਰਿਹਾ ਸ਼ਾਇਦ ਮਿਸਟੇਕ ਹੈ, ਲੇਕਿਨ ਤੁਸੀਂ ਮੈਚ ਕਰਨਾ ਤੇ ਤੁਸੀਂ ਕਰ ਸਕਦੇ ਹੋ ਆਬ ਨੂੰ ਧੂਏ ਦੇ ਨਾਲ। ਨੈਕਸਟ ਹੈ ਚਟਨੀ। ਚਟਨੀ ਦਾ ਜਿਹੜਾ ਸੰਬੰਧ ਹੈ ਦੋਹਰੀ ਡੰਡੇ ਦੇ ਨਾਲ ਹੈ, ਠੀਕ ਹੈ, ਕਿ ਦੋਹਰੀ ਡੰਡੇ ਦੇ ਨਾਲ ਚਟਨੀ ਜਿਹੜੀ ਆ ਉਹ ਕੁੱਟੀ ਜਾਂਦੀ ਹੈ। ਤੇ ਬੱਚਿਓ, ਇਹ ਸੀ ਸਾਡਾ ਪਾਠ ਨੰਬਰ 4। ਆਸ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਅਗਰ ਵੀਡੀਓ ਵਧੀਆ ਲੱਗੇ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਣੇ ਦੋਸਤਾਂ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।